11:00 ਵਜੇ ਰਾਤ ਹਾਈ ਟੈਕ ਨਾਕਾ ਫਲੋ ਭਾਈ ਵੀਰ ਲੱਗਾਇ ਸੀ ਜਿੱਥੇ ਚੈਕਿੰਗ ਦੌਰਾਨ ਇੱਕ ਵੈਗਨਰ ਗੱਡੀ ਨੰਬਰ ਪੀਵੀ05ਏਆਰ 0472 ਮਿਲਕਰ ਆਈ ਜੀ ਜੀ ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਜਿਹੜਾ ਇੱਕ ਕਿਟ ਬੈਗ ਮਿਲਦਾ ਹੋਇਆ ਜੀ ਜਿਸ ਵਿੱਚ 19 ਲੱਖ ਹਾਂਜੀ 20455 ਰੁਪਏ ਹਾਂ ਜੀ ਠੀਕ ਹੈ ਜੋ ਇਹ ਕੈਸ਼ ਜਿਹੜਾ ਜਿਸ ਨੂੰ ਲੈ ਕੇ ਜਾ ਰਹੇ ਸੀ ਹਮੇਤ ਕੁਮਾਰ ਅਨੰਦ ਕੁਮਾਰ ਅਤੇ ਲੀਪੋਲੀ ਠੀਕ ਹੈ ਜੀ ਇਹ ਹੋਰ ਕੋਈ ਕੈਂਟਰ ਦੇ ਗਹਿਣ ਵਾਲੇ ਨੇ ਇਹ ਕੋਈ ਇਸ ਬਾਰੇ ਕੋਈ ਆਪਣਾ ਕੋਈ ਕਾਗਜ਼ਪੱਤਰ ਨਹੀਂ ਪੇਸ਼ ਕਰ ਸਕੀ ਹਾਂ ਕਿ ਇਹ ਪੈਸਾ ਜਿਹੜਾ ਕਿਸ ਬੈਂਕ ਤੋਂ ਆਇਆ ਜਾਂ ਕਿਸ ਪਰਚੀ ਦਾ ਹੈਗਾ ਹੂੰ ਜਿਸ ਵਾਰ ਦੀ ਅਸੀਂ ਜੋ ਇਨਕਮ ਟੈਕਸ ਅਫੀਸਰ ਨੂੰ ਰਾਦਰੇ ਨੋਟਿਸ ਆਇਆ ਸੀ ਜੀ ਪਰ ਉਹਨਾਂ ਦੇ ਅਜੇ ਤੱਕ ਕੋਈ ਅਫੀਸਰ ਨਹੀਂ ਆਇਆ ਹੂੰ ਜੋ ਇਸੋ ਪ੍ਰੋਜੈਕਟ ਹੋ ਰਹੀਆਂ ਉਹ ਅਬੀ ਦੀ ਕੰਪਲੈਕਸਪਾ ਕਰੇਗਾ ਅਸੀਂ ਇਹਨਾਂ ਨੂੰ ਜਿਹੜਾ ਰਿਕਵਰੀ ਵੀ ਮੁ ਤਿਆਰ ਕਰਕੇ ਇੱਕ ਤੇ ਅਸੀਂ ਖਾਣੇ ਵਿੱਚ ਜਾਵਾ ਕੀਤਾ ਹੈ ਕੀ ਲੱਗਦਾ ਇਹ ਮਤਲਬ ਜੋਹੇ ਜਾਹੇ ਦਾ ਪੈਸਾ ਤਾਂ ਨਹੀਂ ਕੀ ਲੱਗਦਾ ਅੰਦਾਜ਼ਾ ਨਹੀਂ ਇਹੋ ਜੀ ਕੋਈ ਨਹੀਂ ਗੱਲ ਹਾਂਜੀ ਅੰਟੀਰ ਇਨਵੈਸਟੀਗੇਸ਼ਨ ਤੋਂ ਨਹੀਂ ਸੌੜੇ ਆਈ ਓਕੇ ਬਾਕੀ ਉਹ ਇਸ ਬਾਰੇ ਪੇਪਰ ਪੇਸ਼ ਕਰਨਗੇ ਜਿਨ੍ਹਾਂ ਕੋਸ਼ਿਸ਼ਤੇ ਦੱਸਿਆ ਸੀ ਕਿ ਅਸੀਂ ਫਰੋਇਪੁਰ ਤੋਂ ਜੋ ਕੋਰ ਕੀ ਸਪਲਾਈ ਕਰਦੇ ਵਕਤ ਪਰ ਸੋਰ ਮਿਲਣ ਜੀ ਜੀ ਉਹਨਾਂ ਤੋਂ ਕਲੈਕਸ਼ਨ ਕਰਕੇ ਲੈ ਕੇ ਆਏ ਠੀਕ ਹੈ ਜੀ ਕਿੱਥਰੋ ਜਾ ਰਹੇ ਸੀ ਜਲੰਧਰ ਨੂੰ ਲੁਧਿਆਣਾ ਤੋਂ ਜਲੰਧਰ ਨੂੰ ਜਲੰਧਰੋਂ ਜਾ ਰਹੇ ਆ ਕਿ ਬੰਦੇ ਜਿਹੜੇ ਦੋ ਜਣ ਜਿਨ੍ਹਾਂ ਤੋਂ ਬ੍ਰਾਂਟ ਹੋਇਆ ਕੈਸ਼ ਹਾਂਜੀ ਉਹ ਬੰਦੇ ਆਪਣੇ ਕੋਲ ਮੈਨੂੰ ਉਹ ਬੰਦੇ ਉਸੇ ਮੌਕੇ ਤੇ ਰੀਲੀਜ਼ ਕਰ ਦੁੱਤੇ ਉਹਨਾਂ ਦਾ ਕੈਸ਼ ਜਮ੍ਹਾਂ ਕਰ ਲਿਆ ਜਬਤ ਕਰ ਲਿਆ ਹਾਂਜੀ